ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬੜੀ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਆਪਾਂ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਦੇਵਾਂਗੇ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ, ਪ੍ਰੀਮੀਅਮ ਕੁਆਲਿਟੀ ਦੀ ਕਾਟਨ ਹੋਊਗੀ ਜੀ। ਕਾਟਨ ਦੀ ਸ਼ਰਟ ਹੈ, ਕਾਟਨ ਦੀ ਬਾਟਮ ਹੈ, ਨਾਲ ਕਾਟਨ ਦਾ ਹੀ ਖੁੱਲ੍ਹਾ ਡੁੱਲ੍ਹਾ ਦੁਪੱਟਾ ਹੈ। 2.5-2.5 ਮੀਟਰ ਦੀ ਕੱਟ ਆਊਗੀ ਜੀ। ਦੁਪੱਟਾ ਵੀ 2.5 ਮੀਟਰ ਦਾ, ਸ਼ਰਟ ਵੀ 2.5 ਮੀਟਰ ਦੀ ਹੈ, ਬਾਟਮ ਵੀ 2.5 ਮੀਟਰ ਦੀ ਹੈ। ਬਹੁਤ ਸੋਹਣੇ ਕਲਰ ਹੈ ਜੀ, ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨਿੰਗ ਹੈ। ਸਾਰੇ ਡਿਜ਼ਾਈਨ ਇਹ ਤੁਹਾਨੂੰ ਨਵੇਂ ਮਿਲਣਗੇ, ਕੋਈ ਵੀ ਡਿਜ਼ਾਈਨ ਪੁਰਾਣਾ ਨਹੀਂ ਹੈ, ਸਾਰਾ ਫਰੈਸ਼ ਮਾਲ ਹੈ ਜੀ। ਅਤੇ ਜੇ ਆਪਾਂ ਫੈਬਰਿਕ ਦੀ ਗੱਲ ਕਰੀਏ ਤਾਂ ਫੈਬਰਿਕ ਇੰਨਾ ਜ਼ਿਆਦਾ ਸੋਹਣਾ ਹੈ ਜੀ, ਬਹੁਤ ਹੀ ਜ਼ਿਆਦਾ ਸੋਫਟ ਹੈ। ਪਿਓਰ ਮਲਮਲ ਕਾਟਨ ਹੈ ਜੀ, ਪਿਓਰ ਮਲਮਲ ਕਾਟਨ ਹੈ ਅਤੇ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਇਹ ਆਪਣੇ ਕੋਲ ਸੂਟ ਆਏ ਹੈ ਜੀ। ਲਾਈਟ ਡਾਰਕ ਸਾਰੇ ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ, ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਬਹੁਤ ਪਿਆਰੇ ਪਿਆਰੇ ਜਿਹੇ ਇਹਨਾਂ ਦੇ ਕਲਰ ਹੈ, ਡਿਜ਼ਾਈਨਿੰਗ ਵੀ ਸਾਰੀ ਨਵੀਂ ਹੈ ਜੀ ਅਤੇ ਬਹੁਤ ਪਿਆਰੀ ਡਿਜ਼ਾਈਨਿੰਗ ਹੈ। ਦੁਪੱਟਾ ਇਹਦਾ ਪੂਰਾ ਖੁੱਲ੍ਹਾ ਡੁੱਲ੍ਹਾ ਆਊਗਾ ਜੀ, 2.5 ਮੀਟਰ ਦਾ, ਛੋਟਾ ਦੁਪੱਟਾ ਨਹੀਂ ਹੈ ਇਹਨਾਂ ਦੇ ਨਾਲ, ਪੂਰਾ ਖੁੱਲ੍ਹਾ ਡੁੱਲ੍ਹਾ ਦੁਪੱਟਾ ਹੈ। ਕੋਈ ਸਿੰਥੈਟਿਕ ਦੁਪੱਟਾ ਨਹੀਂ, ਜਿਵੇਂ ਆਪਾਂ ਦੇਖਦੇ ਹੀ ਹਾਂ ਜੀ ਵੀ ਦੁਪੱਟੇ ਬਹੁਤ ਸਾਰੇ ਸੂਟਾਂ ਦੇ ਨਾਲ ਸਿੰਥੈਟਿਕ ਲਾ ਦਿੰਦੇ ਆ ਕਾਟਨ ਦੇ ਸੂਟਾਂ ਦੇ ਨਾਲ, ਪਰ ਇਹ ਦੁਪੱਟਾ ਪਿਓਰ ਮਲਮਲ ਦਾ, ਸੂਟ ਵੀ ਪਿਓਰ ਮਲਮਲ ਦਾ, ਸੋਫਟ ਵਾਲੀ ਕਾਟਨ ਹੈ, ਪਿਓਰ ਵਾਲੀ। ਤੁਸੀਂ ਇੱਕ ਵਾਰੀ ਜ਼ਰੂਰ ਆਰਡਰ ਕਰੋ ਜੀ ਇਹਨਾਂ ਸੂਟਾਂ ਨੂੰ ਅਤੇ ਇੱਕ ਵਾਰ ਤੁਸੀਂ ਮੰਗਵਾ ਕੇ ਦੇਖੋ ਵੀ ਕਿੰਨਾ ਪਿਆਰਾ ਫੈਬਰਿਕ ਹੈ ਇਹਨਾਂ ਸੂਟਾਂ ਦਾ। ਅਤੇ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ, ਗਰਮੀਆਂ ਤੋਂ ਪਹਿਲਾਂ ਪਹਿਲਾਂ, ਗਰਮੀ ਆਉਣ ਤੋਂ ਪਹਿਲਾਂ ਪਹਿਲਾਂ ਤੁਸੀਂ ਇਹ ਮੰਗਵਾ ਲਓ ਸੂਟ ਅਤੇ ਆਪਦੇ ਸਟਿਚ ਕਰਾ ਲਓ। ਫਿਰ ਵਧੀਆ ਗਰਮੀ ਦੇ ਵਿੱਚ ਨਵੇਂ ਨਵੇਂ ਸੂਟ ਅਤੇ ਨਵੇਂ ਨਵੇਂ ਡਿਜ਼ਾਈਨ ਤੁਹਾਡੇ ਸਾਰਿਆਂ ਤੋਂ ਪਹਿਲਾਂ ਪਾਏ ਹੋਣਗੇ। ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾਉਣੀ ਹੈ ਜੀ, ਕਿਉਂਕਿ ਹੁਣ ਗਰਮੀ ਅੱਗੇ ਬਹੁਤ ਜ਼ਿਆਦਾ ਆ ਜਾਣੀ ਹੈ, ਇੱਕੇ ਦਮ ਹੀ ਗਰਮੀ ਆਉਣੀ ਆ, ਤਾਂ ਫਿਰ ਆਪਾਂ ਨੂੰ ਸਟਿਚ ਕਰਾਉਂਦੇ ਟਾਈਮ ਲੱਗ ਹੀ ਜਾਂਦਾ ਜੀ। 10-15 ਦਿਨ ਸੂਟ ਪਹੁੰਚਦੇ ਕਰਦੇ ਅਤੇ ਸਟਿਚਿੰਗ ਹੁੰਦੇ ਹੁੰਦੇ 15-20 ਦਿਨ ਲੱਗ ਜਾਂਦੇ ਆ। ਓਨੇ ਟਾਈਮ ਤੱਕ ਗਰਮੀ ਨੇ ਆ ਹੀ ਜਾਣਾ, ਕਿਉਂਕਿ ਜਦੋਂ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਹੈ ਉਦੋਂ ਵੀ ਨਵਾਂ ਸਟੱਫ ਆਪਾਂ ਤੋਂ ਪੈਂਦਾ ਨਹੀਂ ਗਾ। ਫਿਰ ਜਦੋਂ ਆਪਾਂ ਸਟਾਰਟਿੰਗ ਦੇ ਵਿੱਚ ਹੀ ਇਹਨੂੰ ਸੂਟਾਂ ਨੂੰ ਸਿਲਾ ਕੇ ਰੱਖ ਲਾਂਗੇ, ਤਾਂ ਸਟਾਰਟਿੰਗ ਦੇ ਵਿੱਚ ਹੀ ਇਹਨਾਂ ਨੂੰ ਪਾ ਲਾਂਗੇ, ਤਾਂ ਫਿਰ ਇਹ ਵਧੀਆ ਆਰਾਮ ਨਾਲ ਆਰਾਮਦਾਇਕ ਰਹਿੰਦਾ। ਇਹਦਾ ਮਾਵਾ ਵਗੈਰਾ ਜਿਹੜਾ ਹੁੰਦਾ ਨਵਾਂਪਨ ਜਾਂ ਉਹ ਨਿਕਲ ਜਾਂਦਾ, ਬਹੁਤ ਜ਼ਿਆਦਾ ਸੋਫਟ ਹੋ ਜਾਂਦਾ ਫੈਬਰਿਕ, ਫਿਰ ਪਾਉਣ ਦੇ ਵਿੱਚ ਬਹੁਤ ਜ਼ਿਆਦਾ ਆਰਾਮਦਾਇਕ ਰਹਿੰਦਾ। ਅਤੇ ਤੁਸੀਂ ਫਟਾਫਟ ਆਪਦੀ ਬੁਕਿੰਗ ਕਰਵਾ ਲੈਣੀ ਹੈ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਘੰਟੀ ਵਾਲੇ ਬਟਨ ਨੂੰ ਜ਼ਰੂਰ ਔਨ ਕਰ ਲਿਆ ਕਰੋ। ਇਹਨਾਂ ਦਾ ਪ੍ਰਾਈਜ਼ 1200 ਰੁਪਏ ਹੈ ਜੀ, ਸ਼ਿਪਿੰਗ ਫ੍ਰੀ ਹੈ, ਕੋਈ ਮਰਜ਼ੀ ਸੂਟ ਤੁਸੀਂ ਆਰਡਰ ਕਰ ਸਕਦੇ ਹੋ। 1200 ਰੁਪਏ ਦਾ ਇਹ ਸੂਟ ਹੈ ਜੀ, ਪ੍ਰੀਮੀਅਮ ਕੁਆਲਿਟੀ ਦੀ ਕਾਟਨ ਆਊਗੀ ਜੀ।
ਤੇ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਸਾਰਿਆਂ ਨੂੰ ਬੇਨਤੀ ਹੈ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤਾਂ ਜੋ ਵੀਡੀਓ ਸਾਰਿਆਂ ਤੱਕ ਪਹੁੰਚ ਸਕੇ ਆਪਣੀ ਤੇ ਆਪਣੇ ਇਹ ਸੂਟ ਸਾਰੀਆਂ ਭੈਣਾਂ ਲੈ ਸਕਣ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਪੂਰੇ ਖੁੱਲ੍ਹੇ ਡੁੱਲੇ ਦੁਪੱਟਿਆਂ ਵਾਲੇ ਸੂਟ ਹੈ, ਪਿਓਰ ਮਲਮਲ ਦੇ ਦੁਪੱਟੇ ਆਉਣਗੇ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। Thank.